ਵਿਦੇਸ਼ ਵਿੱਚ ਰੋਜ਼ੀ ਰੋਟੀ ਕਮਾਉਣ ਗਏ ਦਸੂਹਾ ਦੇ ਇੱਕ ਸੈਂਤੀ ਸਾਲਾ ਨੌਜਵਾਨ ਦੀ ਫਰਾਂਸ ਵਿੱਚ ਕੰਮ ਕਰਦੇ ਸਮੇਂ ਪੰਜਵੀਂ ਮੰਜ਼ਿਲ ਤੋਂ ਡਿੱਗਣ ਨਾਲ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਜਿਵੇਂ ਹੀ ਇਹ ਖਬਰ ਮ੍ਰਿਤਕ ਦੇ ਪਿੰਡ ਪਹੁੰਚੀ ਤਾਂ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਗਿਆ। ਪੀੜਤ ਪਰਿਵਾਰ ਅਨੁਸਾਰ ਮ੍ਰਿਤਕ ਨੌਜਵਾਨ ਕਰੀਬ ਸਤਾਰਾਂ ਸਾਲ ਪਹਿਲਾਂ ਫਰਾਂਸ ਗਿਆ ਸੀ ਅਤੇ ਕੁਝ ਦਿਨਾਂ ਤੱਕ ਉਹ ਪਿੰਡ ਵਾਪਸ ਆਉਣ ਦੀ ਤਿਆਰੀ ਕਰ ਰਿਹਾ ਸੀ।
ਹਜ਼ਾਰ ਵੀਹ ਸੌ ਸੱਤ ਦਾ ਗਿਆ ਸੀ, ਸਤਾਰਾਂ ਸਾਲ ਬੇਟੇ ਨੂੰ ਹੋ ਗਏ। ਬਹੁਤ ਸੋਹਣਾ ਕੰਮ ਕਰਦਾ ਸੀ।
ਕੀ ਕੰਮ ਸੀ ਉੱਥੇ?
ਉੱਥੇ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ। ਤੇ ਸੁਣਨ ਵਿੱਚ ਆਇਆ ਸੀ, ਕੋਲ ਤੇ ਹੈ ਨਹੀਂ ਸੀ ਸਾਡਾ ਕੋਈ ਵੀ ਜੀ, ਤੇ ਉਹਨਾਂ ਦਾ ਪੈਰ ਤੋਂ ਪੈਰ ਤਿਲਕ ਗਿਆ ਤੇ ਸਿਰ ਵਿੱਚ ਸੱਟ ਲੱਗਣ ਕਰਕੇ ਮੌਤ ਹੋ ਗਈ।
ਤੁਹਾਨੂੰ ਉਦੋਂ ਫੋਨ ਤੇ ਪਤਾ ਲੱਗਾ ਇਹ ਸਾਰਾ ਕੁਝ?
ਫੋਨ ਤੇ ਪਤਾ ਲੱਗਾ, ਸਾਡਾ ਆਪਣਾ ਅਸਲੀ ਕੋਈ ਬੰਦਾ ਉੱਥੇ ਨਾਲ ਹੈ ਨਹੀਂ ਸੀ। ਬੇਟਾ ਮੇਰਾ ਇਕੱਲਾ ਹੀ ਸੀ, ਸਵਿਟਜ਼ਰਲੈਂਡ ਦੇ ਬਾਰਡਰ ਤੇ ਰਹਿੰਦਾ ਸੀ।
ਤੁਹਾਡੇ ਕਿੰਨੇ ਬੱਚੇ ਹੈ?
ਹਮ, ਦੋ ਬੇਟੇ, ਇੱਕ ਬੇਟੀ।
ਤੇ ਕਮਲਜੀਤ ਵੱਡਾ ਛੋਟਾ ਹੈ?
ਕਮਲਜੀਤ ਵੱਡਾ ਸੀ, ਕਮਲਜੀਤ ਵੱਡਾ ਹੀ।
ਤੁਹਾਡੀ ਫੋਨ ਤੇ ਗੱਲ ਹੁੰਦੀ ਸੀ ਆਪਣੇ ਬੇਟੇ ਨਾਲ ਕਦੇ?
ਹਾਂਜੀ।
ਆਖਰ ਵਾਰ ਕੀ ਗੱਲ ਹੋਈ ਸੀ ਬੇਟੇ ਨਾਲ?
ਇਹੋ ਹੀ ਗੱਲ ਹੋਈ ਸੀ ਵੀ ਮੈਂ ਆ ਜਾਣਾ। ਮੈਂ ਇਹੋ ਹੀ ਸੱਤ ਸਾਲ ਤੋਂ ਕਹਿ ਰਹੀ ਸੀ, ਬੇਟਾ ਜੀ ਘਰ ਆ ਜਾਓ, ਬੇਟਾ ਜੀ ਘਰ ਆ ਜਾਓ, ਤੇ ਉਹ ਹਰ ਵੇਲੇ ਇਹੋ ਹੀ ਕਹਿ ਦਿੰਦਾ ਸੀ ਮੈਨੂੰ, ਮੈਂ ਹੁਣ ਆ ਗਿਆ, ਹੁਣ ਆ ਗਿਆ, ਪਰ ਵਾਪਸ ਨਹੀਂ ਆਇਆ ਜਿੱਦਾਂ ਦਾ ਘਰੋਂ ਗਿਆ ਸੀ। ਆਖਰ ਆਹ ਮੌਕਾ ਆ ਗਿਆ ਸਾਡੇ ਤੇ, ਜਿਹੜੀ ਉਹਦੀ ਡੈੱਡ ਬੋਡੀ ਬਣ ਕੇ ਹੁਣ ਘਰ। ਗੌਰਮੈਂਟ ਪੰਜਾਬ ਸਰਕਾਰ ਤੋਂ ਮੰਗ ਕਰਦੀ, ਕੇਂਦਰ ਸਰਕਾਰ ਤੋਂ ਮੰਗ ਕਰਦੀ ਕਿ ਮੇਰੇ ਬੱਚੇ ਦਾ ਮੈਨੂੰ ਸਹਿਯੋਗ ਦਿੱਤਾ ਜਾਵੇ, ਘਰ ਭੇਜਿਆ ਜਾਵੇ।
ਆਖਰੀ ਗੱਲ ਮੇਰੀ ਚੌਵੀ ਤਰੀਕ ਹੋਈ।
ਜਦੋਂ ਚੌਵੀ ਤਰੀਕ ਤੁਹਾਡੇ ਬੇਟੇ ਨਾਲ ਗੱਲਬਾਤ ਹੋਈ ਤਾਂ ਕਿਹਦਾ ਠੀਕ ਠਾਕ ਸੀ?
ਹਾਂ, ਬਿਲਕੁਲ ਠੀਕ ਠਾਕ।
ਕੀ ਕੰਮ ਕਰਦਾ ਸੀ ਜਰਮਨੀ 'ਚ?
ਕਰਦਾ ਸੀ ਲੇਬਰ ਦਾ ਹੀ ਕੰਮ ਕਰਦਾ ਸੀ।
ਤੇ ਫਰਾਂਸ ਵਿੱਚ ਸੀ?
ਫਰਾਂਸ ਵਿੱਚ ਹੀ ਹੈ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਬੇਟੇ ਦਾ ਇਸ ਤਰ੍ਹਾਂ ਮੌਤ ਹੋ ਗਈ?
ਇਹ ਜੀ ਬਾਹਰੋਂ ਟੈਲੀਫੋਨ ਆਏ ਤੇ ਸੁਣੇ ਤੇ ਫੇਰ ਲੱਗਿਆ ਪਤਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਬਸ ਹੋਰ ਸਾਨੂੰ ਕੋਈ ਪਤਾ ਲੱਗਾ, ਟੈਲੀਫੋਨਾਂ ਤੇ ਪਤਾ ਲੱਗਾ ਵੀ ਤੁਹਾਡੇ ਬੇਟੇ ਦੀ ਡੈਥ ਹੋ ਗਈ।
ਤੇ ਤੁਹਾਡੇ ਬ੍ਰਦਰ ਦਾ ਕੀ ਨਾਮ ਸੀ?
ਕਮਲਜੀਤ ਸਿੰਘ।
ਕਮਲਜੀਤ ਸਿੰਘ ਜੀ, ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਔਰ ਕੀ ਕੰਮ ਕਰਦਾ ਸੀ ਉੱਥੇ ਫਰਾਂਸ ਦੇ ਵਿੱਚ?
ਫਰਾਂਸ ਦੇ ਵਿੱਚ ਟਾਇਲ ਪੱਥਰ ਦਾ ਕੰਮ ਕਰਦੇ ਸੀ।
ਕਿਹੜੇ ਸ਼ਹਿਰ ਦੇ ਵਿੱਚ?
ਤੇ ਪਹਿਲਾਂ ਪੈਰਿਸ ਸੀਗੇ, ਬਾਅਦ ਚ ਸਵਿਟਜ਼ਰਲੈਂਡ ਦੇ ਬਾਰਡਰ ਤੇ ਚਲੇ ਗਏ। ਤੇ ਚਾਰ ਤਰੀਕ ਸ਼ਾਮਾਂ ਨੂੰ ਪਿੰਡ 'ਚ ਪਤਾ ਲੱਗ ਗਿਆ ਨੂੰ, ਪੰਜ ਤਰੀਕ ਸਵੇਰੇ ਪਤਾ ਲੱਗਾ।
ਤੇ ਫਿਰ ਉਸ ਤੋਂ ਬਾਅਦ ਅ, ਤੁਹਾਡੀ ਆਖਰੀ ਵਾਰ ਤੁਹਾਡੇ ਭਰਾ ਨਾਲ ਕਦੋਂ ਗੱਲ ਤੁਹਾਡੀ ਹੋਈ ਸੀ?
ਮੰਮੀ ਨਾਲ ਹੋਈ ਸੀ, ਛੱਬੀ ਤਰੀਕ ਨੂੰ ਹੋਈ ਸੀ ਗੱਲ।
ਕੀ ਗੱਲਬਾਤ ਹੋਈ ਸੀ?
ਪਤਾ ਨਹੀਂ, ਮੰਮਾ ਨੂੰ ਪਤਾ ਜੀ, ਮੈਂ ਤਾਂ ਘੱਟ ਹੀ ਰਹਿੰਦਾ ਘਰ, ਖੇਤਾਂ ਖੂਤਾਂ 'ਚ ਜ਼ਿਆਦਾ ਰਹਿੰਦਾ।
ਤੁਹਾਡਾ ਬ੍ਰਦਰ ਤੁਹਾਡੇ ਨਾਲ ਭਰਾਵਾਂ ਦਾ ਕਿੱਦਾਂ ਰਿਸ਼ਤਾ ਸੀ?
ਹਾਂਜੀ, ਵਧੀਆ ਰਿਸ਼ਤਾ ਸੀ।
ਕੀ ਗੱਲਬਾਤ ਹੋਈ ਵੈਸੇ?
ਹਾਂਜੀ।
ਕੀ ਹੋਇਆ ਸੀ ਉੱਥੇ, ਕਿੱਦਾਂ ਕਿਸ ਤਰ੍ਹਾਂ ਮੌਤ ਹੋਈ?
ਪੈੜ ਤੋਂ ਕਹਿੰਦੇ ਪੈਰ ਸਲਿੱਪ ਕਰ ਗਿਆ ਤੇ ਉਹਦੇ ਕਰਕੇ ਡੈਥ ਹੋ ਗਈ।
ਤੇ ਬਿਲਡਿੰਗ ਤੇ ਕੰਸਟਰਕਸ਼ਨ ਦਾ ਕੰਮ
ਹਾਂਜੀ, ਕੰਸਟਰਕਸ਼ਨ ਦਾ ਸਕੇਅਰ ਫੋਲਡਿੰਗ ਦੇ ਪੈਰ ਸਲਿੱਪ ਕਰਨਾ ਡਿੱਗ ਗਿਆ।
ਹੁਣ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ, ਕੇਂਦਰ ਸਰਕਾਰ ਤੋਂ?
ਬਸ ਇਹ ਹੀ ਆ ਜੀ, ਸਾਡੀ ਬੋਡੀ ਆ ਜਾਵੇ, ਅਸੀਂ ਸੰਸਕਾਰ ਇੱਥੇ ਕਰਨਾ ਚਾਹੁੰਦੇ ਹਾਂ, ਆਪਣੇ ਪਿੰਡ ਹੀ।
ਮੈਂ ਸਰਪੰਚ ਢੇਰਕੇ ਨਾ।
ਬੜੀ ਦੁਖਦਾਈ ਘਟਨਾ ਵਾਪਰੀ ਹੈ ਜੀ ਪਿੰਡ ਦੇ ਤੇ ਕੀ ਕਹਿਣਾ?
ਜੀ ਹਾਂਜੀ, ਮੇਰੇ ਪਿੰਡ 'ਚ ਬਹੁਤ ਦੁਖਦਾਈ ਘਟਨਾ ਵਾਪਰੀ ਹੈ ਜੀ। ਹਜੇ ਤਾਂ ਥੋੜ੍ਹਾ ਸਮਾਂ ਪਹਿਲਾਂ ਮੇਰੇ ਪਿੰਡ ਦੇ ਦੋ ਨੌਜਵਾਨ ਅਮਰੀਕਾ ਵਿੱਚ ਵੀ ਐਕਸੀਡੈਂਟ ਕਰਕੇ ਪੂਰੇ ਹੋ ਗਏ ਸੀ। ਸਾਨੂੰ ਤਾਂ ਹਜੇ ਉਹੀ ਸਦਮਾ ਨਹੀਂ ਸੀ, ਉਸ ਸਦਮੇ 'ਚੋਂ ਬਾਹਰ ਨਹੀਂ ਨਿਕਲੇ ਆਪਾਂ। ਤਾਂ ਇੱਕ ਹੋਰ ਸਾਨੂੰ ਤਿੰਨ ਦਿਨ ਪਹਿਲਾਂ ਪਤਾ ਲੱਗਾ ਕਿ ਸਾਡਾ ਹੀ ਮੁੰਡਾ ਸੀ ਆਪਣਾ, ਜਿਹੜਾ ਸੋਲਾਂ ਸਾਲ ਤੋਂ ਫਰਾਂਸ ਵਿੱਚ ਰਹਿ ਰਿਹਾ ਸੀ, ਉਹਦੀ ਕਿਸੇ ਦੁਰਘਟਨਾ ਕਾਰਨ ਜਾਂ ਐਕਸੀਡੈਂਟ, ਉਹ ਹਜੇ ਤੱਕ ਹੰਡਰਡ ਪਰਸੈਂਟ ਕਨਫਰਮ ਨਹੀਂ ਵੀ ਕਿਸ ਕਾਰਨ ਹੋਈ ਹੈ। ਤਾਂ ਸੁਣਨ ਵਿੱਚ ਇਹੀ ਆਇਆ ਵੀ ਉਹ ਕੰਸਟਰਕਸ਼ਨ ਦਾ ਕੰਮ ਕਰਦਾ ਸੀ, ਉੱਥੋਂ ਡਿੱਗ ਕੇ ਉਹਦੀ ਡਿੱਗਣਾ ਸੱਟ ਵੱਜਣ ਕਰਕੇ ਉਹਦੀ ਡੈਥ ਹੋ ਗਈ ਅਤੇ ਬਹੁਤ ਮਾੜੀ ਘਟਨਾ ਜੀ ਉਹ।
ਕਿਹੋ ਜਿਹਾ ਸੁਭਾਅ ਸੀ ਕਮਲਜੀਤ ਦਾ ਗੱਲ ਕੋਈ?
ਬਹੁਤ ਵਧੀਆ ਸੁਭਾਅ ਸੀਗਾ, ਠੰਡੇ ਸੁਭਾਅ ਦਾ ਬੱਚਾ ਸੀ ਉਹ, ਮਿਹਨਤੀ ਸੀ। ਸੋਲਾਂ ਸਾਲ ਤੋਂ ਆਪਣੇ ਪਰਿਵਾਰ ਲਈ ਬਾਹਰ ਰੋਟੀ ਪਾਣੀ ਦਾ ਜੁਗਾੜ ਕਰਨ ਲਈ ਉਹ ਬਾਹਰ ਵਿਦੇਸ਼ਾਂ 'ਚ ਗਿਆ ਹੋਇਆ ਸੀ।
ਘਰ ਦੀ ਹਾਲਤ ਕਿਹੋ ਜਿਹੀ ਸੀ ਉਹਦਾ?
ਘਰ ਦੀ ਹਾਲਤ,
ਘਰ 'ਚ ਕੌਣ ਕੌਣ ਸੀ?
ਘਰ ਦੇ ਵਿੱਚ ਉਹਦੇ ਫਾਦਰ ਸਾਹਿਬ ਨੇ ਜੀ ਅਤੇ ਉਹਦਾ ਬ੍ਰਦਰ ਹੈ ਅਤੇ ਮਦਰ ਹੈ ਜੀ। ਸਿਸਟਰ ਦੀ ਮੈਰਿਜ ਹੋ ਚੁੱਕੀ ਹੈ, ਬ੍ਰਦਰ ਅਨਮੈਰਿਡ ਹੈ ਅਤੇ ਫਾਦਰ ਸਾਹਿਬ ਪੁਲਿਸ 'ਚੋਂ ਰਿਟਾਇਰ ਨੇ।
ਜੀ।
ਠੀਕ ਹੈ, ਮਤਲਬ ਘਰ ਦੀ ਹਾਲਤ ਇੰਨੀ ਵਧੀਆ ਵੀ ਨਹੀਂ ਕਹਿ ਸਕਦੇ।
ਮਤਲਬ ਕਮਾਈ ਕਰਨ ਵਾਸਤੇ ਬਾਹਰ ਭੇਜਿਆ ਸੀ।
ਭਾਵੇਂ ਕਮਾਈ ਕਰਨ ਵਾਸਤੇ ਬਾਹਰ ਗਿਆ ਹੋਇਆ ਸੀ ਜੀ ਉਹ, ਅਤੇ ਬਹੁਤ ਮਾੜੀ ਘਟਨਾ ਜੀ।